ਹਾਲ ਚਾਲ ਆ ਸਾਰਿਆਂ ਦਾ? ਆਪਣਾ YouTube channel ਬਾਗਵਾਨੀ ਤੁਹਾਡਾ ਸਵਾਗਤ ਆ। ਤੇ ਆਹ ਨਾਲ ਦੇ ਖੇਤ ਵਾਲਿਆਂ ਨੇ ਪਹਿਲਾਂ ਕੱਲ੍ਹ ਰਾਤ ਅੱਗ ਲਾਤੀ, ਆਪਣਾ ਕਾਫੀ ਨੁਕਸਾਨ ਹੋਇਆ ਵਿੱਚ, ਤੇ ਬੂਟੇ ਥੱਲੇ ਮੱਚ ਗਏ ਤੇ ਪੂਰੀ ਡਰਿਪ ਡਰਿਪ ਲਾਈਨ ਆ ਜਿਹੜੀ ਆਪਣੀ ਪਾਈਪ ਲਾਈਨ ਪਾਈ ਹੁੰਦੀ ਆ ਜਿਵੇਂ ਆਹ ਪਾਣੀ ਨੂੰ, ਉਹ ਸਾਰੀ ਮੱਚ ਗਈ ਉਹ ਸਿਰੇ ਤੱਕ। ਜਿਹੜੇ ਆਪਣੇ ਓਲਡ ਬੂਟੇ ਸੀਗੇ ਜਿਵੇਂ ਛੇ ਛੇ ਸਾਲ ਪੁਰਾਣੇ ਨੇ, ਉਹਨਾਂ ਦੇ ਵਿੱਚ ਤੱਕ ਅੱਗ ਚਲੀ ਗਈ ਆ, ਸਾਰਾ ਪੂਰਾ ਇੱਧਰੋਂ ਮਚਾਤਾ। ਉਹ ਦੇਖੋ ਉੱਧਰੋਂ ਵੀ ਆਪਣੀ ਬਾਊਂਡਰੀ ਤੋਂ ਅੱਗ ਚੜ੍ਹਿਆ ਜੀ। ਬਾਊਂਡਰੀ ਆਪਾਂ ਦੋ ਤਿੰਨ ਵਾਰੀ ਕਰਾ ਚੁੱਕੇ ਹਾਂ, ਪਰ ਚੋਰ ਹੀ ਇੰਨੇ ਲੋਹੇ ਦੀ ਜੰਗਲੀ ਵੱਢ ਕੇ ਲੈ ਜਾਂਦੇ ਨੇ। ਤੇ ਹੁਣ ਆਪਾਂ ਇਹਨਾਂ 'ਚ ਮੈਡੀਸਨ ਪਾ ਰਹੇ ਹਾਂ, ਹੁਮਿਕ ਐਸਿਡ ਤੇ ਸੀਵਡ ਪਾ ਰਹੇ ਹਾਂ, ਤਾਂ ਜੋ ਇਹ ਦੁਬਾਰਾ ਚੱਲਣ ਲੱਗ ਜਾਣ ਤੇ ਪਾਣੀ ਆਪਾਂ ਇਹਨਾਂ ਨੂੰ ਵੱਧ ਤੋਂ ਵੱਧ ਦੇਵਾਂਗੇ। ਪਿਛਲੀ ਵਾਰੀ ਵੀ ਸਾਡੇ ਲਾਤਾ ਸੀ, ਉਦੋਂ ਵੀ ਸਾਡੇ ਦਸ ਪੰਦਰਾਂ ਕਿੱਲੇ ਤੱਕ ਅੱਗ ਪਹੁੰਚ ਗਈ ਸੀ। ਇਸ ਵਾਰ ਤਾਂ ਥੋੜ੍ਹਾ ਜਿਹਾ ਘੱਟ ਹੋਇਆ, ਪਰ ਛੋਟੇ ਬੂਟਿਆਂ ਨੂੰ ਜ਼ਿਆਦਾ ਨੁਕਸਾਨ ਹੋਇਆ। ਵੱਡੇ ਤਾਂ ਚਲੋ ਚੱਲ ਪੈਣਗੇ, ਪਰ ਛੋਟੇ ਜਿਹੜੇ ਮੱਚ ਜਾਂਦੇ ਆ ਉਹ ਚੱਲਣੇ ਥੋੜ੍ਹੇ ਜਿਹੇ ਔਖੇ ਹੁੰਦੇ ਨੇ।